ਮੈਨੂੰ ਇੱਕ ਦੋ ਕਤਲਾਂ ਨਾਲ ਕੋਈ ਫਰਕ ਨਹੀਂ ਪੈਂਦਾ, ਐਵੇਂ ਤੁਸੀਂ ਆਪਣੀ ਜਾਨ ਗਵਾ ਲੈਣੀ ਹੈ। ਇਹ ਨਵੀਂ ਧਮਕੀ ਦਿੱਤੀ ਹੈ VICKY GONDER ਨੇ ਫੇਸਬੁੱਕ ਪੇਜ ਦੇ ਜ਼ਰੀਏ। ਇਹ ਧਮਕੀ ਉਹਨਾਂ ਲੋਕਾਂ ਲਈ ਹੈ ਜੋ VICKY GONDER ਦੇ ਨਾਮ ਦਾ ਇਸਤੇਮਾਲ ਕਰ ਰਹੇ ਨੇ। VICKY GONDER ਸਰਾਵਾਂ ਬੋਦਲਾ ਦੇ ਨਾਮ ਤੋਂ ਚੱਲ ਰਹੇ ਫੇਸਬੁੱਕ ਪੇਜ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਹੈ। VICKY GONDER ਵੱਲੋਂ ਲਿਖੀ ਗਈ ਧਮਕੀ 'ਚ ਕਿਹਾ ਗਿਆ ਹੈ ਕਿ ਉਸ ਦੇ ਨਾਮ ਦਾ ਕੁਝ ਲੋਕ ਗਲਤ ਇਸਤੇਮਾਲ ਕਰ ਰਹੇ ਨੇ। VICKY GONDER ਦੀ ਇਹ ਵੱਡੀ ਪ੍ਰਤੀਕਿਰਿਆ ਉਸ ਕੁੜੀ ਦੇ ਬਿਆਨ ਤੋਂ ਬਾਅਦ ਆਈ ਹੈ, ਜਿਸ ਵਿੱਚ ਉਸ ਕੁੜੀ ਨੇ VICKY GONDER gang ਦੇ ਉੱਤੇ ਜਾਨ ਤੋਂ ਮਾਰਨ ਦੀ ਧਮਕੀ ਦੇਣ ਦਾ ਇਲਜ਼ਾਮ ਲਾਇਆ ਸੀ। ਕੁਝ ਦਿਨ ਪਹਿਲਾਂ ਮੋਹਾਲੀ ਵਿੱਚ ਇੱਕ ਕੁੜੀ ਨੇ ਇਲਜ਼ਾਮ ਲਾਇਆ ਸੀ ਕਿ ਉਸ ਨੂੰ VICKY GONDER ਦੇ ਨਾਮ ਤੇ ਜਾਨ ਤੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। VICKY GONDER ਨੇ ਜਲੰਧਰ ਤੋਂ ਫਗਵਾੜਾ ਰੋਡ ਦੇ ਉੱਤੇ ਸੁੱਖਾ ਕਾਹਲਵਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਗੈਂਗਸਟਰ ਸੁੱਖਾ ਕਾਹਲਵਾਂ ਦੇ ਕਤਲ ਤੋਂ ਬਾਅਦ ਇੱਕ ਇੱਕ ਕਰਕੇ VICKY GONDER ਆਪਣੇ ਸਾਰੇ ਦੁਸ਼ਮਣਾਂ ਨੂੰ ਟਿਕਾਣੇ ਲਾਉਂਦੇ ਆ ਰਿਹਾ। ਗੈਂਗਸਟਰ ਸੁੱਖਾ ਕਾਹਲਵਾਂ ਦਾ ਪੰਜਾਬ 'ਚ ਕ੍ਰਾਈਮ ਦੀ ਦੁਨੀਆ ਦੇ ਵਿੱਚ ਇੱਕ ਨਾਮ ਸੀ। ਪੁਲਿਸ ਕਸਟਡੀ 'ਚੋਂ ਦੋ ਵਾਰੀ ਭੱਜਣ ਵਾਲੇ ਸੁੱਖਾ ਕਾਹਲਵਾਂ ਤੋਂ ਪੁਲਿਸ ਵੀ ਦਹਿਲਦੀ ਸੀ। VICKY GONDER ਨੇ ਸੁੱਖਾ ਕਾਹਲਵਾਂ ਨੂੰ ਪੁਲਿਸ ਕਸਟਡੀ ਵਿੱਚ ਹੀ ਕਤਲ ਕੀਤਾ ਸੀ। ਇਸ ਕਤਲ ਤੋਂ ਬਾਅਦ ਰਾਤੋਂ ਰਾਤ VICKY GONDER ਸੁਰਖੀਆਂ 'ਚ ਛਾ ਗਿਆ। ਪੁਲਿਸ ਦੇ ਵੀ ਹੋਸ਼ ਉੱਡ ਗਏ, ਕਿਉਂਕਿ ਪੁਲਿਸ ਕਸਟਡੀ ਦੇ ਵਿੱਚ ਗੈਂਗਸਟਰ ਨੂੰ ਮਾਰਨ ਤੋਂ ਬਾਅਦ ਪੁਲਿਸ ਦੇ ਉੱਤੇ ਹੀ ਸਵਾਲ ਉੱਠ ਗਏ ਸੀ। ਸੁੱਖਾ ਕਾਹਲਵਾਂ ਦੇ ਕਤਲ ਤੋਂ ਬਾਅਦ VICKY GONDER ਨੂੰ ਲੱਭਣ ਵਾਸਤੇ ਪੁਲਿਸ ਨੇ ਦਿਨ ਰਾਤ ਇੱਕ ਕਰ ਦਿੱਤਾ ਸੀ। ਆਖਰਕਾਰ ਪੁਲਿਸ ਨੇ ਪਿਛਲੇ ਸਾਲ VICKY GONDER ਨੂੰ ਗ੍ਰਿਫਤਾਰ ਕਰ ਲਿਆ ਸੀ। ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣੇ ਪੰਜਾਬ ਦੇ ਗੈਂਗਸਟਰਾਂ ਲਈ ਕਿਸੇ ਦੀ ਜਾਨ ਲੈਣਾ ਕੋਈ ਔਖੀ ਗੱਲ ਨਹੀਂ ਹੈ। ਇੱਥੋਂ ਤੱਕ ਕਿ ਇਹ ਗੈਂਗਸਟਰ ਪੁਲਿਸ ਤੇ ਗੋਲੀ ਚਲਾਉਣ ਤੋਂ ਵੀ ਨਹੀਂ ਡਰਦੇ। ਗੈਂਗਸਟਰ VICKY GONDER ਦੂਜੀ ਵਾਰੀ ਉਦੋਂ ਚਰਚਾ 'ਚ ਆਇਆ ਜਦੋਂ ਉਸਨੇ ਇਸੇ ਸਾਲ ਦੀ ਸ਼ੁਰੂਆਤ ਦੇ ਵਿੱਚ ਨਾਭਾ ਜੇਲ੍ਹ ਤੋੜ ਦਿੱਤੀ। ਪੰਜਾਬ ਦੀ ਸਭ ਤੋਂ ਮਜ਼ਬੂਤ ਨਾਭਾ ਜੇਲ੍ਹ ਨੂੰ ਬ੍ਰੇਕ ਕਰਨਾ ਕੋਈ ਆਸਾਨ ਗੱਲ ਨਹੀਂ ਸੀ, ਪਰ VICKY GONDER ਨੇ ਆਪਣੇ ਸਾਥੀਆਂ ਦੀ ਮਦਦ ਦੇ ਨਾਲ ਇਸ ਕੰਮ ਨੂੰ ਬੜੀ ਆਸਾਨੀ ਨਾਲ ਅੰਜਾਮ ਦੇ ਦਿੱਤਾ। ਜੇਲ੍ਹ ਤੋਂ ਭੱਜਣ ਤੋਂ ਬਾਅਦ VICKY GONDER ਬੇਖੌਫ ਹੋ ਕੇ ਆਪਣੇ ਦੁਸ਼ਮਣਾਂ ਨੂੰ ਟਿਕਾਣੇ ਲਾ ਰਿਹਾ ਹੈ, ਪਰ ਹੁਣ ਗੌਂਡਰ ਦੇ ਨਾਮ ਦਾ ਇਸਤੇਮਾਲ ਵੀ ਹੋਣ ਲੱਗ ਗਿਆ ਹੈ। ਇਹੀ ਵਜ੍ਹਾ ਹੈ VICKY GONDER ਸਰਾਵਾਂ ਬੋਦਲਾ ਪੇਜ ਦੇ ਉੱਤੇ VICKY GONDER ਦੇ ਨਾਮ ਵੱਲੋਂ ਇਹ ਸੰਦੇਸ਼ ਛਾਪਿਆ ਗਿਆ ਹੈ। ਇਸ ਫੇਸਬੁੱਕ ਪੋਸਟ ਦੇ ਉੱਤੇ VICKY GONDER ਨੇ ਸਿੱਧੇ ਤੌਰ ਦੇ ਉੱਤੇ ਕਿਹਾ ਹੈ ਕਿ ਉਸਨੇ ਉਸ ਲੜਕੀ ਨੂੰ ਕੋਈ ਧਮਕੀ ਨਹੀਂ ਦਿੱਤੀ ਜਿਸ ਨੇ ਉਸ ਦੇ ਉੱਤੇ ਧਮਕੀ ਦੇਣ ਦਾ ਇਲਜ਼ਾਮ ਲਾਇਆ। ਇਸ ਦੇ ਨਾਲ ਹੀ VICKY GONDER ਨੇ ਇਹ ਵੀ ਕਿਹਾ ਹੈ ਕਿ ਉਸ ਲਈ ਇੱਕ ਦੋ ਕਤਲ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਇਸ ਲਈ ਜੇ ਕੋਈ ਉਸ ਦੇ ਨਾਮ ਦਾ ਗਲਤ ਇਸਤੇਮਾਲ ਕਰਦਾ ਹੈ ਤੇ ਉਸ ਦੀ ਖੈਰ ਨਹੀਂ। ਇਸ ਪੋਸਟ ਦੇ ਜ਼ਰੀਏ VICKY GONDER ਨੇ ਇੱਕ ਤੀਰ ਨਾਲ ਦੋ ਸ਼ਿਕਾਰ ਕੀਤੇ ਨੇ। ਕੁੜੀ ਨੂੰ ਧਮਕੀ ਦੇਣ ਵਾਲੀ ਗੱਲ ਤੋਂ ਤਾਂ ਇਨਕਾਰ ਕੀਤਾ ਹੀ ਹੈ, ਨਾਲ ਹੀ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦੇ ਦਿੱਤੀ ਹੈ ਜੋ ਉਸ ਦੇ ਨਾਮ ਤੇ ਦਹਿਸ਼ਤ ਫੈਲਾ ਰਹੇ ਨੇ। DAINIKMAIL PUNJABI TV ਦੀ ਰਿਪੋਰਟ।